ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਤੁਹਾਡਾ ਉਮੀਦਵਾਰ ਨੇ ਜਿਹੜਾ ਖਾਤਾ ਖੋਲ੍ਹ ਲਿਆ?
ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ ਉਹ ਜਿੱਤ ਕੇ ਆਏ ਨੇ। ਮੈਨੂੰ ਲੱਗਦਾ ਦੋ ਕੁ ਘੰਟਿਆਂ ਤੱਕ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਔਰ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਮਾਂ ਤੇ ਉਹਨਾਂ ਤੇ ਮੋਹਰ ਲੱਗੂ।
ਕੈਂਡੀਡੇਟਾਂ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਚੱਲ ਰਿਹਾ ਤੁਹਾਡੀ ਪਾਰਟੀ ਦਾ?
ਨਹੀਂ, ਆਮ ਆਦਮੀ ਪਾਰਟੀ ਦਾ ਕਦੇ ਕਿਸੇ ਕਈ ਜਗ੍ਹਾ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੈ, ਕਈ ਜਗ੍ਹਾ ਅਕਾਲੀ ਹੈ, ਕਈ ਜਗ੍ਹਾ ਕਾਂਗਰਸ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਉਹ ਹਰ ਜਗ੍ਹਾ ਪਹਿਲੇ ਦੂਜੇ ਨੰਬਰ ਤੇ ਨਾਲ ਮਤਲਬ ਟ੍ਰੈਂਡ ਕਰ ਰਹੀ ਹੈ ਔਰ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਜਦੋਂ ਤੱਕ ਸਾਰੇ ਰਿਜ਼ਲਟ ਆਉਣਗੇ ਤਾਂ ਅਸੀਂ ਜ਼ਰੂਰ ਵਧੀਆ ਮਾਰਜਨ ਨਾਲ ਸੀਟਾਂ ਕੱਢਾਂਗੇ। ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਤੁਹਾਡਾ ਉਮੀਦਵਾਰ ਨੇ ਜਿਹੜਾ ਖਾਤਾ ਖੋਲ੍ਹ ਲਿਆ?
ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ ਉਹ ਜਿੱਤ ਕੇ ਆਏ ਨੇ। ਮੈਨੂੰ ਲੱਗਦਾ ਦੋ ਕੁ ਘੰਟਿਆਂ ਤੱਕ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਔਰ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਮਾਂ ਤੇ ਉਹਨਾਂ ਤੇ ਮੋਹਰ ਲੱਗੂ।
ਕੈਂਡੀਡੇਟਾਂ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਚੱਲ ਰਿਹਾ ਤੁਹਾਡੀ ਪਾਰਟੀ ਦਾ?
ਨਹੀਂ, ਆਮ ਆਦਮੀ ਪਾਰਟੀ ਦਾ ਕਦੇ ਕਿਸੇ ਕਈ ਜਗ੍ਹਾ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੈ, ਕਈ ਜਗ੍ਹਾ ਅਕਾਲੀ ਹੈ, ਕਈ ਜਗ੍ਹਾ ਕਾਂਗਰਸ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਉਹ ਹਰ ਜਗ੍ਹਾ ਪਹਿਲੇ ਦੂਜੇ ਨੰਬਰ ਤੇ ਨਾਲ ਮਤਲਬ ਟ੍ਰੈਂਡ ਕਰ ਰਹੀ ਹੈ ਔਰ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਜਦੋਂ ਤੱਕ ਸਾਰੇ ਰਿਜ਼ਲਟ ਆਉਣਗੇ ਤਾਂ ਅਸੀਂ ਜ਼ਰੂਰ ਵਧੀਆ ਮਾਰਜਨ ਨਾਲ ਸੀਟਾਂ ਕੱਢਾਂਗੇ। ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਤੁਹਾਡਾ ਉਮੀਦਵਾਰ ਨੇ ਜਿਹੜਾ ਖਾਤਾ ਖੋਲ੍ਹ ਲਿਆ?
ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ ਉਹ ਜਿੱਤ ਕੇ ਆਏ ਨੇ। ਮੈਨੂੰ ਲੱਗਦਾ ਦੋ ਕੁ ਘੰਟਿਆਂ ਤੱਕ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਔਰ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਮਾਂ ਤੇ ਉਹਨਾਂ ਤੇ ਮੋਹਰ ਲੱਗੂ।
ਕੈਂਡੀਡੇਟਾਂ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਚੱਲ ਰਿਹਾ ਤੁਹਾਡੀ ਪਾਰਟੀ ਦਾ?
ਨਹੀਂ, ਆਮ ਆਦਮੀ ਪਾਰਟੀ ਦਾ ਕਦੇ ਕਿਸੇ ਕਈ ਜਗ੍ਹਾ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੈ, ਕਈ ਜਗ੍ਹਾ ਅਕਾਲੀ ਹੈ, ਕਈ ਜਗ੍ਹਾ ਕਾਂਗਰਸ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਉਹ ਹਰ ਜਗ੍ਹਾ ਪਹਿਲੇ ਦੂਜੇ ਨੰਬਰ ਤੇ ਨਾਲ ਮਤਲਬ ਟ੍ਰੈਂਡ ਕਰ ਰਹੀ ਹੈ ਔਰ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਜਦੋਂ ਤੱਕ ਸਾਰੇ ਰਿਜ਼ਲਟ ਆਉਣਗੇ ਤਾਂ ਅਸੀਂ ਜ਼ਰੂਰ ਵਧੀਆ ਮਾਰਜਨ ਨਾਲ ਸੀਟਾਂ
ਉਹ ਆ ਜਾਓ ਯਾਰ,
ਹਟ ਜਾਣਾ ਯਾਰ ਬਾਈ ਯਾਰ ਖਾਤਾ ਖੋਲ ਲਿਆ।
ਕੱਢਾਂਗੇ। ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਤੁਹਾਡਾ ਉਮੀਦਵਾਰ ਨੇ ਜਿਹੜਾ ਖਾਤਾ ਖੋਲ ਲਿਆ?
ਹਾਂਜੀ, ਟ੍ਰੈਂਡ ਆਉਣੇ ਸ਼ੁਰੂ ਹੋ ਗਏ ਹੈ। ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ। ਅੱਜ ਸਾਡੇ ਖਿਆਲਾ ਕਲਾਂ ਤੋਂ ਬਲਾਕ ਸੰਮਤੀ ਜ਼ੋਨ ਚੋਂ ਸਵਰਨਾ ਸਿੰਘ ਚਾਰ ਸੌ ਇੱਕੀ ਵੋਟਾਂ ਦੇ ਵੱਡੇ ਫਰਕ ਨਾਲ ਉਹ ਜਿੱਤ ਕੇ ਆਏ ਨੇ। ਮੈਨੂੰ ਲੱਗਦਾ ਦੋ ਕੁ ਘੰਟਿਆਂ ਤੱਕ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਔਰ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਮਾਂ ਤੇ ਉਹਨਾਂ ਤੇ ਮੋਹਰ ਲੱਗੂ।
ਕੈਂਡੀਡੇਟਾਂ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਚੱਲ ਰਿਹਾ ਤੁਹਾਡੀ ਪਾਰਟੀ ਦਾ?
ਨਹੀਂ, ਆਮ ਆਦਮੀ ਪਾਰਟੀ ਦਾ ਕਦੇ ਕਿਸੇ ਕਈ ਜਗ੍ਹਾ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੈ, ਕਈ ਜਗ੍ਹਾ ਅਕਾਲੀ ਹੈ, ਕਈ ਜਗ੍ਹਾ ਕਾਂਗਰਸ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਉਹ ਹਰ ਜਗ੍ਹਾ ਪਹਿਲੇ ਦੂਜੇ ਨੰਬਰ ਤੇ ਨਾਲ ਮਤਲਬ ਟ੍ਰੈਂਡ ਕਰ ਰਹੀ ਹੈ ਔਰ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਜਦੋਂ ਤੱਕ ਸਾਰੇ ਰਿਜ਼ਲਟ ਆਉਣਗੇ ਤਾਂ ਅਸੀਂ ਜ਼ਰੂਰ ਵਧੀਆ ਮਾਰਜਨ ਨਾਲ ਸੀਟਾਂ ਕੱਢਾਂਗੇ।
ਉਹ ਆ ਜਾਓ ਯਾਰ।